ਕਿਤੇ ਸਾਂਝੀ ਜਗ੍ਹਾ ਕੋਈ 10-20 ਮਰਲੇ ਦੇ ਵਿੱਚ ਇੱਕ ਡੌਗ ਰੱਖਣ ਦਾ ਹਰ ਪਿੰਡ, ਹਰ ਸ਼ਹਿਰ ਵਿੱਚ ਉਪਰਾਲਾ ਕੀਤਾ ਜਾਵੇ। ਰਾਸ਼ਨ ਪਾਣੀ, ਰੋਟੀ ਪਾਣੀ ਜਿਹੜਾ ਵਾ ਇੱਥੇ ਪਾਓ ਤੇ ਇਹਨਾਂ ਨੂੰ ਕਿਸੇ ਬੰਨੇ ਜਾਣ ਦੀ ਲੋੜ ਨਾ ਪਵੇ। ਯਾਰ ਮੇਰੇ ਕੋਲ ਆਉਂਦੇ ਆ, ਰੋਟੀ ਖਾ ਕੇ ਸਵੇਰੇ ਸ਼ਾਮ ਉਹਨਾਂ ਚੱਲ ਜਾਣਾ।
ਅੱਛਾ ਜੀ।
ਉਹਨਾਂ ਸਿਰਫ ਰੋਟੀ ਖਾਣ ਹੀ ਆਉਣਾ ਵਾ।
ਅੱਛਾ ਜੀ।
ਲੰਗਰ ਲਾਉਣਾ ਵਾ ਤੇ ਅਸਲੀ ਜਿਹੜਾ ਲੰਗਰ ਆ ਉਹ ਬੇਜ਼ਬਾਨ ਵਾਸਤੇ ਆ। ਪਰ ਮੈਂ ਇਹ ਚਾਹੁੰਦਾ ਵਾਂ ਕਿ ਸਭ ਤੋਂ ਵੱਡੀ ਜੇ ਸੇਵਾ ਕਹਿੰਦੇ ਜੇ ਨਾ, ਤੇ ਉਹ ਇਹ ਬੇਜ਼ਬਾਨ ਡੌਗ ਦੀ ਆ। ਤੇ ਸਿਕਿਉਰਿਟੀ ਦੀ ਲੋੜ ਆ, ਪਰ ਮੇਰੀ ਤੇ ਰੱਬ ਨੇ ਵੱਲੋਂ ਸਿਕਿਉਰਿਟੀ ਇਹੋ ਜਿਹੀ ਆ ਕਿ ਮੈਂ ਜਿੱਧਰ ਨੂੰ ਕਹਾਂ ਉਧਰ ਨੂੰ ਜਾਂਦੇ ਆ।
ਕਿਆ ਬਾਤ ਹੈ। ਤਰਨਤਾਰਨ ਦੇ ਮਹੱਲਾ ਮੁਰਾਦਪੁਰਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। Great Punjab TV ਤੁਸੀਂ ਦੇਖ ਰਹੇ ਹੋ ਅਤੇ ਵਾਤਾਵਰਨ ਪ੍ਰੇਮੀ ਦੇ ਨਾਲ ਤੁਹਾਨੂੰ ਮਿਲਾਵਾਂਗੇ, ਕਿਵੇਂ ਉਹ ਆਪਣੇ ਘਰ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਜਿਹੜਾ ਹੈ ਉਹਨਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰੱਖਿਆ ਹੋਇਆ ਹੈ। ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹਨਾਂ ਦਾ ਇਹਨਾਂ ਬੇਜ਼ਬਾਨਾਂ ਨਾਲ ਪਿਆਰ ਕਿਵੇਂ ਪੈਂਦਾ। ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ ਹਾਂ ਜੀ।
ਕੀ ਕਹਿਣਾ ਚਾਹੋਗੇ? ਨਾਮ ਵੀ ਜ਼ਰੂਰ ਦੱਸਿਓ ਆਪਣਾ ਤੇ ਇਸ ਪਾਸੇ ਵੱਲ ਕਿਵੇਂ ਤੁਸੀਂ ਆਉਂਦੇ ਹੋ, ਸੇਵਾ ਵਾਲੇ ਪਾਸੇ, ਬੇਜ਼ਬਾਨਾਂ ਦੀ ਸੇਵਾ, ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਕੋਈ ਨਾਮ ਮੇਰਾ ਸਰਬਜੀਤ ਸਿੰਘ ਆ, ਜ਼ਿਲ੍ਹਾ ਤਰਨਤਾਰਨ ਆ, ਮੁਰਾਦਪੁਰ ਦਾ ਮੈਂ ਰਹਿਣ ਵਾਲਾ।
ਜੀ।
ਬਾਕੀ ਇਹ ਆ ਵੀ ਮੈਂ ਪਹਿਲਾਂ ਤੇ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਪੰਜਾਬ ਲੈਵਲ ਤੇ ਰਜਿਸਟਰਡ ਕਰਾਈ, ਮੈਂ ਉਹ ਚਲਾਉਣਾ।
ਜੀ ਜੀ।
ਉਸ ਤੋਂ ਬਾਅਦ ਮੈਂ ਆਪਣਾ ਕਬਾੜ ਦਾ ਮੇਰਾ ਕਾਰੋਬਾਰ ਆ।
ਅੱਛਾ ਜੀ।
ਉਹਦੇ ਨਾਲ ਨਾਲ ਮੈਂ ਇੱਕ ਡੌਗ ਸੀ ਲਾਵਾਰਸ, ਇੱਥੇ ਕਿਸੇ ਨੇ ਸੁੱਟ ਕੇ ਗਿਆ ਸੀ, ਪਿਓਰ ਲੈਬਰਾ।
ਜੀ।
ਉਹਨੂੰ ਅਸੀਂ ਟੋਇਆਂ ਚੋਂ ਚੱਕ ਕੇ ਲਿਆਏ ਹਾਂ। ਉਹਦਾ ਅਸੀਂ ਕਾਫੀ ਇੱਥੇ ਇਲਾਜ ਕਰਾਇਆ, ਡੇਢ ਮਹੀਨਾ ਦੋ।
ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਜਵਾਬ ਦੇ ਦਿੱਤਾ ਸੀ ਹਸਪਤਾਲ ਵਾਲਿਆਂ ਵੀ ਇਹਨੂੰ ਜੇ ਇਲਾਜ ਕਰਾਉਣਾ ਤੇ ਯੂਨੀਵਰਸਿਟੀ ਲੁਧਿਆਣੇ ਲੈ ਜਾਓ। ਉਹਦੇ ਗੁਰਦੇ ਕਿਡਨੀਆਂ ਖਰਾਬ ਸੀ।
ਜੀ।
ਫਿਰ ਉਹਦੀ 8 ਤੋਂ 10 ਹਜ਼ਾਰ ਰੁਪਏ ਦਾ ਜਿਹੜਾ ਖਰਚਾ ਸੀ ਹਫ਼ਤੇ ਦਾ, ਜਿਹੜਾ ਮੈਂ ਯੂਨੀਵਰਸਿਟੀ ਲੁਧਿਆਣੇ ਲੈ ਕੇ ਜਾਂਦਾ ਹੁੰਦਾ।
ਜੀ।
ਉਸ ਤੋਂ ਬਾਅਦ ਫਿਰ ਮੈਂ ਕਾਫੀ ਇਲਾਜ ਉਹਦਾ ਕਰਾਇਆ, ਪਰ ਇੱਕ ਵਾਰੀ ਵਿੱਚੋਂ ਠੀਕ ਹੋ ਗਈ। ਠੀਕ ਹੋਣ ਤੋਂ ਬਾਅਦ ਉਹਦਾ ਜਿਹੜਾ ਨਵੇਂ ਸਾਲ ਵਾਲੇ ਦਿਨ ਜਿਹੜੀ ਉਹਦੀ ਡੈਥ ਹੋ ਗਈ। ਉਸ ਤੋਂ
ਕਿੰਨੇ ਜਾਨਵਰ ਨੇ ਤੁਹਾਡੇ ਕੋਲ ਇਸ ਵਕਤ ਤੇ ਕੀ ਕਹਿਣਾ ਚਾਹੋਗੇ, ਕਦੀ ਪਰਿਵਾਰ ਨੇ ਘਿਰਨਾ ਨਹੀਂ ਮਨਾਈ ਇਸ ਚੀਜ਼ ਤੋਂ ਕਿ ਤੁਸੀਂ ਇੰਨੇ ਜਾਨਵਰ ਘਰੇ ਲੈ ਕੇ ਆਏ ਹੋ?
ਵੇਖੋ ਜੀ, ਜੇ ਗੱਲ ਕਰੋ ਪਰਿਵਾਰ ਦੀ, ਪਰਿਵਾਰ ਦੇ ਨਾਲ ਚੱਲਣਾ ਅੱਜ ਕੱਲ੍ਹ ਬੜਾ ਸਮੇਂ ਦੇ ਮੁਤਾਬਕ ਔਖਾ।
ਜੀ ਜੀ।
ਬਾਕੀ ਪਹਿਲਾਂ ਪਹਿਲਾਂ ਮੇਰੇ ਪਰਿਵਾਰ ਨੇ ਨਫ਼ਰਤ ਕੀਤੀ ਸੀ, ਬਾਅਦ ਵਿੱਚ ਫਿਰ ਮੈਂ ਇੱਕ ਹੀ ਚੀਜ਼ ਕਹੀ ਸੀ ਵੀ ਮੈਂ ਪਰਿਵਾਰ ਛੱਡ ਸਕਦਾ ਵਾਂ, ਮੈਂ ਡੌਗ ਨਹੀਂ ਛੱਡ ਸਕਦਾ।
ਜੀ।
ਹੁਣ ਮੇਰੇ ਕੋਲ 12 ਜਾਣੇ ਆ, ਅੱਠ ਬੱਚੇ ਆ ਤੇ ਤਿੰਨ ਚਾਰ ਸਿਆਣੇ ਕੁੱਤੇ ਨੇ, ਉਹ ਨੇ ਮੇਰੇ ਤੋਂ।
ਜੀ ਜੀ। ਜੀ ਜੀ।
ਉਸ ਤੋਂ ਬਾਅਦ ਤਿੰਨ ਚਾਰ ਮੇਰੇ ਕੋਲ ਆਉਂਦੇ ਆ, ਰੋਟੀ ਖਾ ਕੇ ਸਵੇਰੇ ਸ਼ਾਮ ਉਹਨਾਂ ਚੱਲ ਜਾਣਾ।
ਅੱਛਾ ਜੀ।
ਉਹਨਾਂ ਸਿਰਫ ਰੋਟੀ ਖਾਣ ਹੀ ਆਉਣਾ ਵਾ।
ਅੱਛਾ ਜੀ।
ਹਾਂਜੀ।
ਜਿਵੇਂ ਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਬੜੇ ਲੰਗਰ ਲਗਾਏ ਜਾਂਦੇ ਆ ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਕਿ ਜਿਹੜਾ ਇਹ ਸੇਵਾ ਵੱਡੀ ਹੈ, ਕਿਵੇਂ ਵੇਖਦੇ ਹੋ ਤੁਸੀਂ?
ਵੇਖੋ ਜੀ, ਸੇਵਾ ਹਰ ਬੰਦੇ ਦੀ ਆਪਣੀ ਅੱਜ ਕੱਲ੍ਹ ਦੀ ਮਨਮਰਜ਼ੀ ਦੀ ਸੇਵਾ ਵਾ।
ਜੀ ਜੀ।
ਜ਼ਿਆਦਾਤਰ ਲੋਕ ਸੇਵਾ ਉਹ ਕਰਦੇ ਆ ਜਿਹੜੀ ਲੋਕ ਵਿਖਾਵਾ ਹੋਵੇ, ਵੀ ਵਾਹ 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 ਹੋਵੇ, 10 ਬੰਦੇ ਰਲ ਕੇ ਲੰਗਰ ਲਾ ਤਾ। ਉਸ ਤੋਂ ਬਾਅਦ ਜਿਹੜਾ ਵਾ ਇਹ ਜਿਹੜੀ ਉੱਥੋਂ ਦਾਲ ਸਬਜ਼ੀ ਵਧਣੀ, ਉਹ ਮੇਰੇ ਵਰਗਿਆਂ ਦੇ ਲੰਗਰ ਲਾਉਣਾ ਇਹਦੇ 7-7 ਦਿਨ ਘਰਾਂ ਚੋਂ ਫਰਿੱਜ ਚੋਂ ਹੀ ਨਹੀਂ ਮੁੱਕਦੀ।
ਜੀ।
ਲੰਗਰ ਲਾਉਣਾ ਵਾ ਤੇ ਅਸਲੀ ਜਿਹੜਾ ਲੰਗਰ ਆ ਉਹ ਬੇਜ਼ਬਾਨ ਵਾਸਤੇ ਆ।
ਜੀ।
ਨਾ ਤੇ ਕਮਾਈ ਕਰ ਸਕਦੇ ਆ, ਨਾ ਇਹ ਕਿਸੇ ਨੇ ਇਹਨਾਂ ਨੂੰ ਦਬਕਾ ਜ਼ਰੂਰ ਮਾਰਨਾ, ਰੋਟੀ ਨਹੀਂ ਪਾਉਣੀ।
ਜੀ। ਅੱਛਾ।
ਪਰ ਮੈਂ ਇਹ ਚਾਹੁੰਦਾ ਵਾਂ ਕਿ ਸਭ ਤੋਂ ਵੱਡੀ ਜੇ ਸੇਵਾ ਕਹਿੰਦੇ ਜੇ ਨਾ, ਤੇ ਉਹ ਇਹ ਬੇਜ਼ਬਾਨ ਡੌਗ ਦੀ ਆ।
ਅੱਛਾ ਜੀ।
ਹਾਂਜੀ, ਇਹਨਾਂ ਨੂੰ ਰੋਟੀ ਪਾਓ। ਹੁਣ ਮੇਰੀ ਤਿੰਨ ਟਾਈਮ ਰੋਟੀ ਆਉਂਦੀ ਘਰੋਂ।
ਜੀ।
ਤੇ ਤਿੰਨੇ ਟਾਈਮ ਇਹਨਾਂ ਨੂੰ ਮੈਂ ਰੋਟੀ ਖਵਾ ਕੇ, ਦੁਪਹਿਰੇ ਇਹਨਾਂ ਨੂੰ ਦਲੀਆ ਪਾਉਣਾ ਵਾ, ਸਵੇਰੇ ਬ੍ਰੈਡ ਪਾਉਣੇ ਆ, ਨਾਲ ਉਹ ਤੋਂ ਬਾਅਦ ਰੋਟੀ ਪਾਉਣੀ ਆ, ਫਿਰ ਇਹਨਾਂ ਨੂੰ ਸ਼ਾਮ ਨੂੰ ਰੋਟੀ ਦੇ ਨਾਲ ਦੁੱਧ ਤੇ ਦੁਪਹਿਰ ਵਾਲੀ ਰੋਟੀ, ਸਵੇਰ ਵਾਲੀ 'ਚ ਦਹੀਂ ਹੁੰਦਾ, ਇਹਨਾਂ ਨੂੰ ਇਹ ਚੀਜ਼ਾਂ ਦੇਣੀਆਂ।
ਤੁਹਾਡੀ ਗੱਲ ਵੀ ਪੂਰੀ ਮੰਨਦੇ ਨੇ?
ਹਾਂ, ਬਿਲਕੁਲ ਮੰਨਦੇ ਆ। ਮੈਂ ਜਦੋਂ ਕਹਾਂ ਇੱਧਰ ਨੂੰ ਆ ਜਾਓ, ਮੈਂ ਤਾਂ ਅੱਗੇ ਹੱਸਦਾ ਇੱਕ ਦਿਨ, ਮੈਂ ਕਿਹਾ ਲੋਕਾਂ ਨੂੰ ਤੇ ਸਿਕਿਉਰਿਟੀ ਦੀ ਲੋੜ ਆ, ਪਰ ਮੇਰੀ ਤੇ ਰੱਬ ਨੇ ਵੱਲੋਂ ਸਿਕਿਉਰਿਟੀ ਇਹੋ ਜਿਹੀ ਆ ਕਿ ਮੈਂ ਜਿੱਧਰ ਨੂੰ ਕਹਾਂ ਉੱਧਰ ਨੂੰ ਜਾਂਦੇ ਆ।
ਕਿਆ ਬਾਤ। ਸਿਕਿਉਰਿਟੀ, ਸਹੀ ਗੱਲ।
ਇਹ ਵਫਾਦਾਰ ਨੇ, ਗੱਦਾਰੀ ਨਹੀਂ ਕਰਦੇ। ਤੁਸੀਂ ਕਿਸੇ ਵੀ ਬੰਦੇ ਨਾਲ ਅੱਜ ਦੇ ਸਮੇਂ 'ਚ ਯਾਰੀ ਲਾ ਲਓ, ਬੰਦਾ ਤੁਹਾਡੇ ਨਾਲ ਓਨਾ ਚਿਰ ਨਿਭਾ ਕਰੇਗਾ ਜਦ ਤੱਕ ਤੁਹਾਡੀ ਜੇਬ ਦੇ ਵਿੱਚ ਪੈਸੇ ਆ।
ਜੀ ਜੀ। ਜੀ।
ਜਿੱਦਣ ਤੁਹਾਡੇ ਦਿਨ ਮਾੜੇ ਚੱਲਣ ਲੱਗ ਪਏ, ਉਦਣ ਤੋਂ ਬਾਅਦ ਤੁਹਾਡੇ ਯਾਰ ਹੋਣ, ਸੱਜਣ ਹੋਣ, ਰਿਸ਼ਤੇਦਾਰ ਹੋਣ, ਉਹ ਤੁਹਾਡੇ ਤੋਂ ਪਾਸਾ ਵੱਟ ਜਾਣਗੇ। ਜਿੰਨਾ ਚਿਰ ਤੁਹਾਡੀ ਜੇਬ ਭਾਰੀ ਆ, ਓਨਾ ਚਿਰ ਤੁਹਾਡੀ ਸਰਦਾਰੀ ਆ।
ਜੀ।
ਜਿੱਦਣ ਤੁਹਾਡੀ ਜੇਬ ਸਾਥ ਦੇਣੋਂ ਹਟ ਗਈ ਜਾਂ ਤੁਹਾਡੇ ਕਾਰੋਬਾਰ 'ਚ ਕੋਈ ਘਾਟਾ ਆ ਗਿਆ ਤੇ ਉਹ ਗੱਲਬਾਤ ਨਹੀਂ ਰਹਿ ਗਈ, ਤੇ ਤੁਹਾਡੇ ਜਿਹੜੇ ਸੱਜਣ ਵਾ, ਉਹ ਤੁਹਾਡਾ ਸਾਥ ਛੱਡ ਜਾਣਗੇ। ਪਰ ਅੱਜ ਦੇ ਸਮੇਂ ਦੇ ਵਿੱਚ ਡੌਗ ਜਿਹੜਾ ਇਹ ਵਫਾਦਾਰ ਆ, ਇਹ ਸਾਥ ਨਹੀਂ ਛੱਡਦੇ ਬਈ। ਇਹ ਭਾਵੇਂ ਘੰਟੇ ਬਾਅਦ ਆ, ਇਹ ਉਂਝ ਹੀ ਪਿਆਰ ਕਰਨਗੇ ਜਿੱਦਾਂ ਸਵੇਰੇ ਕਰਨਗੇ। ਘੰਟੇ ਘੰਟੇ ਬਾਅਦ ਤੂੰ ਆ ਜਾ ਘੁੰਮ ਕੇ, ਤੇਰੇ ਨਾਲ ਪਿਆਰ ਓਨਾ ਹੀ ਕਰਨਗੇ। ਪਰ ਬੱਚੇ ਵੀ ਅੱਜ ਕੱਲ੍ਹ ਜਿਹੜੇ ਸਾਡੇ, ਉਹ ਇੱਕ ਵਾਰੀ ਕਿਤੇ ਉਹ 4, 5, 10 ਦਿਨਾਂ ਬਾਅਦ ਆਓ, ਇੱਕ ਵਾਰੀ ਸਤਿ ਸ੍ਰੀ ਅਕਾਲ ਬੁਲਾਈ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਬਿਮਾਰ ਕੁੱਤੇ ਦਾ ਇਲਾਜ ਵੀ ਕਰਾਉਂਦੇ ਤੁਸੀਂ?
ਕਰਾਉਣਾ ਮੈਂ। ਹੁਣ ਵੀ ਆ ਮੈਂ ਯੂਨੀਵਰਸਿਟੀਓਂ ਪਰਸੋਂ ਇਹਨਾਂ ਦੇ ਟੀਕੇ ਲੈ ਕੇ ਆਇਆ, ਜਿਹੜੇ ਆ 20 ਦਿਨਾਂ ਬਾਅਦ, ਪਹਿਲਾਂ ਇੱਕ ਲੱਗੇ ਸੀ ਬਿਮਾਰੀ ਵਾਲੇ, ਹੁਣ ਮੈਂ ਇੱਕ ਟੀਕੇ ਫਿਰ ਲੈ ਕੇ ਆਇਆ 20 ਦਿਨਾਂ ਬਾਅਦ ਜਿਹੜੇ ਫਿਰ ਲੱਗਣੇ।
ਅੱਛਾ ਜੀ।
ਹੁਣ ਉਹ ਜਿਹੜੀ ਡੌਗ ਇੱਕ ਵੇਖੀ ਸੀ ਤੁਸੀਂ ਵੱਡੀ, ਉਹਦੀ ਸਕਿਨ ਦੀ ਖਾਰਸ਼ ਜਿਹੀ ਬਹੁਤ ਹੁੰਦੀ ਆ ਅੱਖ ਤੇ, ਉਹਦੀ ਹੁਣ ਦਵਾਈ 600-700 ਦੀ ਪਰਸੋਂ ਆਈ ਆ। ਦਵਾਈ ਵੀ ਦਵਾਉਣਾ ਵਾ, ਟੀਕੇ ਵੀ ਬਿਮਾਰੀ ਵਾਲੇ ਲਵਾਉਣਾ ਵਾ। ਫਿਰ ਇਹਨਾਂ ਦਾ ਜਿੱਥੋਂ ਤੱਕ ਜੋ ਵੀ ਇਹਨਾਂ ਦਾ ਮੈਨੂੰ ਕਰਨਾ ਪਵੇ, ਮੈਂ ਕਰਦਾ ਵਾਂ।
ਸਕੂਨ ਮਿਲਦਾ ਇਹ ਕੰਮ ਕਰਕੇ?
ਮੈਂ ਕਹਿੰਦਾ ਵੀ ਬਹੁਤਾ ਹੀ ਵਧੀਆ। ਗੁਰੂ ਘਰ ਜਾਣ ਦਾ ਤਾਂ ਫਾਇਦਾ ਵਾ ਜੇ ਆਪਾਂ ਬੇਜ਼ਬਾਨ ਦਾ ਸਹਾਰਾ ਬਣਨਾ ਤਾਂ।
ਗੁਰੂ ਘਰੋਂ ਜਾਈਦਾ ਵਾ ਕੁਝ ਸਿੱਖਣ ਵਾਸਤੇ, ਤੇ ਜੇ ਸਿੱਖਣਾ ਵਾ ਤੇ ਬੇਜ਼ਬਾਨ ਦੀ ਸੇਵਾ ਕਰੋ, ਜਿੰਨੇ ਵੀ ਜੋਗੇ ਜੋ ਕਰੋ, ਇੱਕ ਰੱਖ ਲਓ, ਦੋ ਰੱਖ ਲਓ। ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਡੌਗ ਤੁਰੇ ਫਿਰਦੇ ਆ। ਇਹ ਸਾਡੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਪਿੰਡਾਂ ਦੇ ਵਿੱਚ ਵੇਖ ਲਓ ਕਿੰਨੀ ਪੰਚਾਇਤੀ ਜਗ੍ਹਾ ਵਾ। ਉਹ ਕੀ ਹੁੰਦਾ ਵਾ, ਅਕਾਲੀਆਂ ਦਾ ਰਾਜ ਆਇਆ ਤੇ ਅਕਾਲੀਆਂ ਨੇ ਕਬਜ਼ਾ ਕਰ ਲਿਆ, ਕਾਂਗਰਸ ਦਾ ਰਾਜ ਆਇਆ ਤੇ ਕਾਂਗਰਸੀਆਂ ਨੇ ਕਬਜ਼ਾ ਕਰ ਲਿਆ। ਹੁਣ ਆਮ ਆਦਮੀ ਪਾਰਟੀ ਦਾ ਰਾਜ ਆ ਤੇ ਇਹਨਾਂ ਦੇ ਜਿਹੜੇ ਚਮਚੇ ਆ, ਉਹਨਾਂ ਦਾ ਆਪਣਾ ਕਬਜ਼ਾ ਕਰਨਾ। ਪਰ ਜੇ ਕਿਤੇ ਸਾਂਝੀ ਜਗ੍ਹਾ ਕੋਈ 10-20 ਮਰਲੇ ਦੇ ਵਿੱਚ ਇੱਕ ਡੌਗ ਰੱਖਣ ਦਾ ਹਰ ਪਿੰਡ, ਹਰ ਸ਼ਹਿਰ ਵਿੱਚ ਉਪਰਾਲਾ ਕੀਤਾ ਜਾਵੇ ਤੇ ਸਾਰੇ ਪਿੰਡ ਵਿੱਚ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਜਾਵੇ ਵੀ ਇਹਨਾਂ ਨੂੰ ਸਾਰੇ ਪਿੰਡ ਵੱਲੋਂ ਰਾਸ਼ਨ ਪਾਣੀ, ਰੋਟੀ ਪਾਣੀ ਜਿਹੜਾ ਵਾ ਇੱਥੇ ਪਾਓ ਤੇ ਇਹਨਾਂ ਨੂੰ ਕਿਸੇ ਬੰਨੇ ਜਾਣ ਦੀ ਲੋੜ ਨਾ ਪਵੇ, ਨਾਲੇ ਬਿਮਾਰੀ ਤੋਂ ਬਚੇ ਰਹਿਣ, ਨਾਲੇ ਲੋਕਾਂ ਨੂੰ ਜਿਹੜਾ ਇਹ ਬੇਜ਼ਬਾਨ ਆਖ ਦਿੰਦੇ ਵੱਢਦੇ ਆ, ਉਹ ਵੀ ਨਾ ਵੱਢਣਗੇ। ਜਦੋਂ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ ਤੇ ਉਹਨਾਂ ਅੱਕਿਆਂ ਸੜਿਆਂ ਕੀ ਕਰਨਾ? ਬੰਦੇ ਦਾ 2 ਦਿਨ ਕਾਰੋਬਾਰ ਨਾ ਚੱਲੇ, ਉਹ ਬੰਦਾ ਬੰਦੇ ਨੂੰ ਵੱਢਦਾ ਵਾ। ਤੇ ਜਿਨ੍ਹਾਂ ਨੂੰ ਛਮਾਹੀ ਰੋਟੀ ਮਿਲਣੀ ਆ, ਉਹਨਾਂ ਨੇ ਭਾਈ ਵੱਢਣਾ ਹੀ ਆ, ਹੋਰ ਕੀ ਕਰਨਗੇ ਉਹ?
ਇਹ ਟਾਰਗੇਟ ਕੀ ਹੈ ਤੁਹਾਡਾ? ਇਹ ਸੇਵਾ ਜਿਹੜੀ ਲਗਾਤਾਰ ਜਾਰੀ ਰੱਖਣੀ ਹੁਣ ਜਿੰਨਾ ਚਿਰ ਸਵਾਸ ਨੇ?
ਵੇਖੋ ਜੀ, ਜਦ ਤੱਕ ਮੈਂ ਜੀਂਦਾ, ਜਦ ਤੱਕ ਮੇਰੇ ਸਾਹ ਚੱਲਦੇ ਆ, ਓਨਾ ਚਿਰ ਤੇ ਇਹ ਡੌਗ ਇੱਥੇ ਇੱਦਾਂ ਹੀ ਰਹਿਣਗੇ।
ਤੋਤੇ ਵੀ ਰੱਖੇ ਨਾਲ ਤੁਸੀਂ?
ਹਾਂ, ਤੋਤੇ ਮੇਰੇ ਤੋਂ ਇਸ ਟਾਈਮ ਤੇ ਤਿੰਨ ਵਾ, ਤਿੰਨ ਚਾਰ ਮੇਰੇ ਮਰ ਗਏ ਆ।
ਅੱਛਾ ਜੀ।
ਉਹ ਜਿਹੜੇ ਮਰ ਗਏ ਆ, ਉਹਨਾਂ ਦੇ ਮੈਂ ਮਤਲਬ ਆਪਣਾ ਇਹ ਜਿਸ ਤਰ੍ਹਾਂ ਆਪਾਂ ਰੀਤ ਰਿਵਾਜ ਦੇ ਨਾਲ ਬੰਦੇ ਨੂੰ ਤੋਰਦੇ ਆ, ਪਾਠ ਕਰਾਉਂਦੇ ਆ, ਉਸੇ ਤਰ੍ਹਾਂ ਹੀ ਮੈਂ ਘਰੇ ਕੀਤੇ ਆ।
ਅੱਛਾ।
ਹਾਂਜੀ, ਉਹਨਾਂ ਦੇ ਮੈਂ ਪਾਠ ਵੀ ਕਰਾਏ ਆ ਜਿਹੜੇ ਮਰ ਗਏ ਆ।
ਗਾਵਾਂ ਨੂੰ ਵੀ ਪਾਣੀ ਪਿਆਉਂਦੇ ਗਰਮੀਆਂ ਦੇ ਵਿੱਚ?
ਗਰਮੀਆਂ 'ਚ ਤੁਸੀਂ ਆਇਓ, ਤੁਹਾਨੂੰ ਟੱਬ ਭਰਿਆ ਪਾਣੀ ਦਾ ਵੀ ਦਿਖੂਗਾ। ਇੱਥੇ 10-20 ਕਿਲੋ ਜਿੰਨੇ ਜੋਗੇ ਅਸੀਂ ਪੱਠੇ ਵੀ ਰੱਖਦੇ ਆ, ਫਿਰ 5, 7, 10 ਕਿਲੋ ਮੇਰੀਆਂ ਡੰਗਰ ਰੋਟੀਆਂ ਵੀ ਖਾ ਜਾਣ। ਮੈਂ ਕਦੀ ਇਹੋ ਜਿਹੀ ਸਿਰਦਰਦੀ ਨਹੀਂ ਲਈ।
ਕਬਾੜ ਦਾ ਕੰਮ ਕਰਦੇ ਤੁਸੀਂ?
ਹਾਂ, ਮੇਰਾ ਕਬਾੜ ਦਾ ਕੰਮ।
ਤੇ ਮਤਲਬ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਸੇਵਾ ਜਦੋਂ ਤੁਸੀਂ ਕਰਦੇ ਹੋ, ਪ੍ਰਮਾਤਮਾ ਵੱਲੋਂ ਵੀ ਕੰਮ ਦੇ ਕਾਰ ਦੇ ਵਿੱਚ ਵਾਧਾ ਹੀ ਹੋਇਆ। ਨਹੀਂ ਤਾਂ ਤੁਹਾਨੂੰ ਪਤਾ ਦੁਕਾਨ ਦੇ ਵਿੱਚੋਂ ਅੱਜ ਕੱਲ੍ਹ ਤਾਂ ਜਿਹੜਾ ਵੀ ਕਬਾੜੀਆ ਵੀ ਕੋਈ ਵੀ ਹੁੰਦਾ, ਉਹਨੂੰ ਹੁੰਦਾ ਕਿ ਮੈਂ ਜੇ ਰੋਟੀਆਂ ਲਈਆਂ, ਲੋਹਾ ਲਿਆ, ਤਾਂ ਉਹਨੂੰ ਮਹਿੰਗੇ ਰੂਪ 'ਚ ਵੇਚ ਕੇ ਕੁਝ ਪੈਸੇ ਕਮਾਉਣੇ ਆ।
ਵੇਖੋ ਜੀ, ਲੋਕਾਂ ਦੀ ਆਦਤ ਸਭ ਤੋਂ ਪਹਿਲੀ ਤੇ ਆ ਰੋਣ ਦੀ। ਜਦੋਂ ਤੁਸੀਂ ਰੋਣ ਲੱਗ ਪਏ ਨਾ ਕਿ ਹਾਏ ਮਰ ਗਏ, ਹਾਏ ਲੁੱਟੇ ਗਏ, ਤੇ ਰੱਬ ਸੋਚਦਾ ਵਾ ਕਿ ਯਾਰ ਇਹ ਤੇ ਮੇਰੇ ਦੇਂਦਿਆਂ ਦੇਂਦਿਆਂ ਵੀ ਮੇਰੀ ਬਦਨਾਮੀ ਕਰਦਾ, ਤੇ ਇਹਨੂੰ ਇਹ ਤੋਂ ਚੰਗਾ ਜਿੱਥੇ ਹੈਗਾ ਉੱਥੇ ਹੀ ਰਹਿਣ ਦਿਓ। ਆਪਾਂ ਨਾ ਜ਼ਿੰਦਗੀ 'ਚ ਪਰਵਾਹ ਕੀਤੀ, ਨਾ ਕਰਨੀ, ਨਾ ਕਦੀ ਸਿਰਦਰਦੀ ਲਈ।
ਰੱਬ ਦੀ ਕਿਰਪਾ ਵਾ, ਉਹਦੀ ਕਿਰਪਾ ਦੇ ਨਾਲ ਹੀ ਸਾਡੀ ਰੋਟੀ ਚੱਲਦੀ ਆ, ਉਹਦੀ ਕਿਰਪਾ ਦੇ ਨਾਲ ਹੀ ਇਹਨਾਂ ਦੀ ਰੋਟੀ ਚੱਲਦੀ ਆ।
ਜੀ ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ ਅਤੇ ਆਪਣੇ ਸ਼ੁਭ ਤੇ ਚੰਗੇ ਵਿਚਾਰ ਲੋਕਾਂ ਤੱਕ ਰੱਖਣ ਲਈ। ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਸਰਬਜੀਤ ਸਿੰਘ ਜੀ, ਜੋ ਕਿ ਕਬਾੜ ਦਾ ਕੰਮ ਕਰਦੇ ਨੇ ਮੁਰਾਦਪੁਰੇ ਦੇ ਵਿੱਚ, ਅਤੇ ਤੁਸੀਂ ਤਸਵੀਰ ਦੇ ਵਿੱਚ ਵੇਖ ਸਕਦੇ ਹੋ ਕਿ ਐਵੇਂ ਉਹਨਾਂ ਦੇ ਕੋਲ ਜਿਹੜੇ ਜਾਨਵਰ ਨੇ, ਡੌਗਸ ਦੇ ਰੂਪ ਦੇ ਵਿੱਚ ਤੋਤੇ ਨੇ, ਉਹ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋਗੇ ਕਿ ਇੱਕ ਉਹਨਾਂ ਦਾ ਪਿਆਰ ਆ ਇਹਨਾਂ ਜੀਵਾਂ ਦੇ ਨਾਲ, ਬੇਜ਼ਬਾਨਾਂ ਦੇ ਨਾਲ। ਅਤੇ ਉਹਨਾਂ ਨੇ ਇਹੀ ਮੈਸੇਜ ਦਿੱਤਾ ਕਿ ਇਹ ਬੇਜ਼ਬਾਨੇ ਮੂੰਹੋਂ ਦੱਸ ਨਹੀਂ ਸਕਦੇ ਕਿ ਸਾਨੂੰ ਭੁੱਖ ਲੱਗੀ ਹੈ, ਤਾਂ ਇਹਨਾਂ ਨੂੰ ਰੋਟੀ ਜ਼ਰੂਰ ਪਾਓ। ਤਾਂ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਹ ਕਿਵੇਂ ਆਪਣੇ ਘਰ ਦੇ ਵਿੱਚ ਆਪਣੇ ਨਾਲ ਹੀ ਜਿਹੜਾ ਇਹਨਾਂ ਨੂੰ ਰੱਖਦੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਆਸ ਕਰਦੇ ਹਾਂ ਸਾਡੀ ਅੱਜ ਦੀ ਇਹ ਕਵਰੇਜ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.